ਇਹਨੂੰ ਯੂਜ਼ ਕਰਨ ਤੋਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਓ। ਤੇ ਇਹ ਸਿਰਿੰਜ ਚਾਹੀਦੀ ਆ, ਇਹ ਵੀਹ ਐਮ ਐਲ ਦੀ ਆ, ਤੁਸੀਂ ਦਸ ਲੈ ਲਓ, ਵੀਹ ਦੀ ਲੈ ਲਓ, ਪੱਚੀ ਦੀ ਲੈ ਲਓ। ਲਿਕੁਇਡ ਆ, ਤੁਸੀਂ ਦੇਖ ਸਕਦੇ ਹੋ ਅਲਵੈਂਡਾਜ਼ੋਲ ਨਾਲ। ਇਹ ਅੱਧਾ ਲੀਟਰ ਲਿਆਂਦੀ ਸੀ ਆਪਾਂ ਅਲਬੋਮਾਰ। ਤੇ ਇਹ ਰੇਟ ਦੀ ਗੱਲ ਕਰੀਏ ਤਾਂ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਜਿਹੜੀ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ, ਇਹ ਆਪਾਂ ਬਣਾ ਰਹੇ ਹਾਂ Deworming ਦੇ ਉੱਪਰ, ਵੀ Deworming ਆਪਾਂ ਕਾਹਤੋਂ ਕਰਨੀ ਆ ਤੇ ਕਿਉਂ ਜ਼ਰੂਰੀ ਹੈਗੀ, ਤੇ ਕਿਹੜੇ ਸਾਲਟ ਨਾਲ ਕਰਨੀ ਆ ਜਾਂ ਹੋਰ ਕਿਹੜੀਆਂ ਦਵਾਈਆਂ ਤੇ ਕਿਸ ਤਰ੍ਹਾਂ ਕਰਨੀ ਹੈਗੀ, ਕਿੰਨੀ ਕਿੰਨੀ ਦਵਾਈ ਦੇਣੀ ਆ, ਉਹ ਸਾਰੀ ਆਪਾਂ ਡਿਟੇਲ ਦੱਸਾਂਗੇ। ਤੇ ਅੱਜ ਆਪਾਂ ਆਪਣੇ ਛੋਟੇ ਬੱਚਿਆਂ ਦੀ Deworming ਕਰ ਰਹੇ ਸੀਗੇ, ਤੇ Deworming ਕਰ ਰਹੇ ਹਾਂ ਆਪਾਂ ਵਿਰਵਾ ਕੰਪਨੀ ਦੀ ਲਿਕੁਇਡ ਆ, ਤੁਸੀਂ ਦੇਖ ਸਕਦੇ ਹੋ ਅਲਵੈਂਡਾਜ਼ੋਲ ਨਾਲ। ਇਹ ਅੱਧਾ ਲੀਟਰ ਲਿਆਂਦੀ ਸੀ ਆਪਾਂ ਅਲਬੋਮਾਰ। ਤੇ ਇਹ ਰੇਟ ਦੀ ਗੱਲ ਕਰੀਏ ਤਿੰਨ ਸੌ ਪੰਤਾਲੀ ਰੁਪਈਏ ਪ੍ਰਿੰਟ ਰੇਟ ਆ ਇਹਦੇ ਵਿੱਚ, ਤੇ ਪੂਰੇ ਤਿੰਨ ਸੌ ਦੀ ਆਪਾਂ ਨੂੰ ਇਹ ਮਿਲੀ ਹੈਗੀ। ਤੇ ਬਾਕੀ ਡੋਜ਼ ਸਾਰੀ ਇਹ 'ਤੇ ਲਿਖੀ ਵੀ ਆ, ਕਿਹੜੇ ਜਾਨਵਰ ਨੂੰ ਬਾਡੀ weight ਦੇ ਹਿਸਾਬ ਨਾਲ ਕਿੰਨੀ ਦੇਣੀ ਹੈਗੀ, ਉਹ ਸਾਰਾ ਕੁਝ ਲਿਖਿਆ ਹੋਇਆ ਇਹਦੇ 'ਤੇ, ਤੁਸੀਂ ਦੇਖ ਸਕਦੇ ਹੋ। ਅਲਵੈਂਡਾਜ਼ੋਲ ਮੇਨ ਸਾਲਟ ਆ ਇਹਦੇ ਵਿੱਚ, ਤੇ ਤੁਸੀਂ ਦੇਖ ਸਕਦੇ ਹੋ ਪੰਜ ਐਮ ਜੀ ਪਰ ਕੇ ਜੀ ਬਾਡੀ weight ਦੇ ਹਿਸਾਬ ਨਾਲ ਦੇਣੀ ਆ ਆਪਾਂ। ਤੇ ਜਿੰਨਾ ਆਪਣੇ ਪਸ਼ੂ ਦਾ ਵਜਨ ਆ ਉਹਦੇ ਹਿਸਾਬ ਨਾਲ ਤੁਸੀਂ ਗਿਣਤੀ ਮਿਣਤੀ ਕਰਕੇ ਤੇ ਉਨੀ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਇਹ ਆਪਣੇ ਛੋਟੇ ਬੱਚਿਆਂ ਨੂੰ ਦਿੰਦੇ ਹਾਂ, ਦੋਨਾਂ ਨੂੰ, ਇਹਨਾਂ ਨੂੰ ਦੇਣੇ ਆ, ਟਾਰਜਨ ਬੁੱਲ ਦੀ ਬੱਚੀ ਨੂੰ ਦੇਣੀ ਆ, ਆਹ ਯੋਗਰਾਜ ਦਾ ਹੈਗਾ ਮੇਲ ਕਾਫ ਇਹਨੂੰ ਦੇਣੀ ਆ, ਇੱਧਰ ਨਾਗ ਦਾ ਖੜਾ ਹੈਗਾ ਕੱਟਾ ਇਹਨੂੰ ਦੇਣੀ ਆ, ਤੇ ਇੱਕ ਉਹ ਛੋਟੀ ਬੱਚੀ ਖੜੀ ਆ ਉਹਨੂੰ ਦੇਣੀ ਆ। ਤੇ ਬਾਕੀ ਪਸ਼ੂਆਂ ਦੇ ਟੀਕੇ ਲੱਗੇ ਵੇ ਆ ਹਜੇ, ਤੇ ਉਹਨਾਂ ਨੂੰ ਹਜੇ ਆਪਾਂ ਦੇ ਨਹੀਂ ਸਕਦੇ, ਥੋੜ੍ਹਾ ਥੋੜ੍ਹਾ ਟਾਈਮ ਹੋਇਆ ਹੈਗਾ। ਤੇ ਇੱਕ ਉਧਰ ਕੋਹੇਨੂਰ ਦਾ ਮੇਲ ਕਾਫ ਖੜਾ ਹੈਗਾ, ਉਹਨੂੰ ਦੇਣੀ ਆ। ਮਤਲਬ ਕਿ ਇਹ ਚਾਰ ਪੰਜ ਜਾਨਵਰ ਹੋ ਗਏ, ਇਹਨਾਂ ਪੰਜਾਂ ਨੂੰ ਆਪਾਂ ਇਹ ਅਲਵੈਂਡਾਜ਼ੋਲ ਸਾਲਟ ਲਿਕੁਇਡ ਦੀ ਦਵਾਈ ਦੇਣੀ ਆ, ਤੇ ਡਾਇਰੈਕਟ ਹੀ ਮੂੰਹ 'ਚ ਦੇਣੀ ਆ ਆਪਾਂ, ਤੇ ਸਿਰਿੰਜ ਦੇ ਨਾਲ ਦੇਣੀ ਆ ਆਪਾਂ। ਤੇ ਇਹ ਦੇਣੀ ਬਹੁਤ ਜ਼ਰੂਰੀ ਹੈਗੀ, ਕਿਉਂਕਿ ਪੇਟ ਦੇ ਵਿੱਚ ਕੀੜੇ ਹੋ ਜਾਂਦੇ ਹੈਗੇ। ਤਿੰਨ ਮਹੀਨਿਆਂ 'ਤੇ ਦੇਣੀ ਜ਼ਰੂਰੀ ਆ, ਤੇ ਛੋਟੇ ਬੱਚਿਆਂ ਨੂੰ, ਜਮਾਂ ਛੋਟੇ ਬੱਚਿਆਂ ਨੂੰ ਪੰਦਰਾਂ ਤੋਂ ਵੀਹ ਦਿਨਾਂ 'ਤੇ, ਫਿਰ ਮਹੀਨੇ ਮਹੀਨੇ ਬਾਅਦ ਦੇਣੀ ਜ਼ਰੂਰੀ ਹੈਗੀ। ਜਦੋਂ ਚਾਰ ਪੰਜ ਮਹੀਨਿਆਂ ਦਾ ਹੋ ਗਿਆ ਉਦੋਂ ਦਾ ਹੀ ਆਪਾਂ ਮਹੀਨੇ ਮਹੀਨੇ ਤੱਕ ਦੇਣੀ ਆ, ਉਸ ਤੋਂ ਬਾਅਦ ਆਪਾਂ ਤਿੰਨ ਮਹੀਨਿਆਂ ਤਾਈਂ ਦੇ ਸਕਦੇ ਹੈਗੇ। ਬਾਕੀ ਲੋੜ ਦੇ ਮੁਤਾਬਕ ਦੇਣੀ ਆ, ਜੇ ਨਹੀਂ ਲੋੜ ਤਾਂ ਲੋੜ ਨਹੀਂ, ਜੇ ਲੋੜ ਲੱਗਦੀ ਆ ਤਾਂ ਫਿਰ ਆਪਾਂ ਲੈਣੀ ਜ਼ਰੂਰੀ ਆ, ਕਿਉਂਕਿ ਜੇ ਕੀੜੇ ਹੋਣਗੇ ਪੇਟ ਦੇ ਵਿੱਚ ਤਾਂ ਪਸ਼ੂ ਦਾ ਵਾਧਾ ਵਿਕਾਸ ਨਹੀਂ ਹੁੰਦਾ ਗਾ, ਤੇ ਨਾ ਹੀ ਪਸ਼ੂ ਦੀ ਗਰੋਥ ਹੋਵੇ।
ਅਤੇ ਕਈ ਵਾਰੀ Deworming ਨਾ ਕਰਦੇ ਹੋਏ, ਜੇ ਆਪਾਂ ਨਾ ਕਰੀਏ Deworming ਤਾਂ ਉਹਦੀ ਗਰੋਥ ਨਹੀਂ ਹੁੰਦੀ, ਜਿਵੇਂ ਕਿ ਪੇਟ ਵੱਧ ਜਾਂਦਾ ਗਾ ਅਤੇ ਅੱਖਾਂ ਦੇ ਵਿੱਚੋਂ ਪਾਣੀ ਵਗੈਰਾ, ਕੋਈ ਗਿੱਡਾਂ ਗੁੱਡਾਂ ਵਗੈਰਾ ਆਉਣ ਲੱਗ ਜਾਂਦੀਆਂ ਗੀਆਂ। ਇਹ ਕੀੜੇ ਹੋਣ ਦਾ ਸਾਰੇ ਕਾਰਨ ਹੁੰਦੇ ਹੈਗੇ। ਅਤੇ ਜੇ ਪੇਟ ਦੇ ਵਿੱਚ ਕੀੜੇ ਹੋਣਗੇ ਤਾਂ ਇਹਨਾਂ ਨੇ ਕੋਈ ਗਰੋਥ ਨਹੀਂ ਕਰਨੀ। ਅਤੇ ਜੇ ਆਪਾਂ ਸਮੇਂ ਸਿਰ ਦਵਾਈ ਦਿੰਦੇ ਰਹਾਂਗੇ ਅਤੇ ਪੇਟ ਵਧੀਆ ਸਾਫ਼ ਰਹੂਗਾ ਅਤੇ ਜੋ ਕੁਛ ਵੀ ਪਸ਼ੂ ਖਾਊ ਪੀਊਗਾ ਉਹ ਸਾਰਾ ਸਰੀਰ ਨੂੰ ਲੱਗੂਗਾ ਅਤੇ ਗਰੋਥ ਚੰਗੀ ਹੋਊ, ਵਾਧਾ ਵਿਕਾਸ ਹੋਊਗਾ, ਜਲਦੀ ਹੋਊਗਾ, ਅੰਗਾਂ ਦਾ ਵਿਕਾਸ ਹੋਊਗਾ ਅਤੇ ਚੰਗੀ ਗਰੋਥ ਹੋਊਗੀ ਅੰਦਰੋਂ ਇਹਦੀ ਪਸ਼ੂਆਂ ਦੀ। ਅਤੇ ਜੋ ਵੀ ਆਪਾਂ ਖੁਰਾਕ ਪਾਵਾਂਗੇ, ਪੱਠਾ ਨੀਰਾ ਕੁਛ ਵੀ ਪਾਵਾਂਗੇ ਆਪਾਂ, ਉਹ ਸਾਰਾ ਪਸ਼ੂਆਂ ਦੇ ਸਰੀਰ ਨੂੰ ਲੱਗੂਗਾ ਅਤੇ ਫੇਰ ਹੀ ਫਾਇਦਾ ਹੈਗਾ ਖੁਰਾਕ ਦਿੱਤੀ ਦਾ, ਅਤੇ ਨਹੀਂ ਤਾਂ ਕੋਈ ਫਾਇਦਾ ਵੀ ਨਹੀਂ ਹੈਗਾ ਗਾ। ਕਿਉਂਕਿ ਜੇ ਅੰਦਰ ਕੀੜੇ ਹੋਣਗੇ, ਜਿੰਨੀ ਮਰਜ਼ੀ ਖੁਰਾਕ ਦੇਈ ਜਾਈਏ ਆਪਾਂ, ਕਿ ਉਹਦਾ ਕੋਈ ਫਾਇਦਾ ਨਹੀਂ, ਕਿਉਂਕਿ ਖਰੀ ਖੁਰਾਕ ਸਰੀਰ ਨੂੰ ਲੱਗਣੀ ਨਹੀਂ। ਜੋ ਕੁਛ ਵੀ ਪਾਵਾਂਗੇ ਪਾਵਾਂਗੇ ਆਪਾਂ, ਉਹ ਪੇਟ ਦੇ ਵਿੱਚ ਜਿਹੜੇ ਕੀੜੇ ਹੁੰਦੇ ਉਹੀ ਖਾਈ ਜਾਣਗੇ, ਉਹਨਾਂ ਨੇ ਖੁਰਾਕ ਨਹੀਂ ਲੱਗਣ ਦੇਣੀ। ਇਸ ਲਈ Deworming ਬਹੁਤ ਜ਼ਰੂਰੀ ਹੈ, ਛੋਟੇ ਬੱਚਿਆਂ ਦੀ ਬਾਹਲੀ ਜ਼ਰੂਰੀ ਆ। ਜਿਵੇਂ ਕਿ ਆਪਾਂ ਇਹਨਾਂ ਸਾਰੇ ਛੋਟੇ ਬੱਚਿਆਂ ਨੂੰ ਅੱਜ ਲਿਕੁਇਡ ਅਲਬੈਂਡਾਜੋਲ ਦੇ ਰਹੇ ਹਾਂ ਵਿਰਬੈਕ ਕੰਪਨੀ ਦੀ, ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਦੱਸ ਹੀ ਦਿੱਤੀ ਹੈ ਡਿਟੇਲ ਪਹਿਲਾਂ। ਅਤੇ ਇਹ ਸਿਰਿੰਜ ਚਾਹੀਦੀ ਆ, ਇਹ ਵੀਹ ਐਮ ਐਲ ਦੀ ਆ, ਤੁਸੀਂ ਦਸ ਲੈ ਲਓ, ਵੀਹ ਦੀ ਲੈ ਲਓ, ਪੱਚੀ ਦੀ ਲੈ ਲਓ, ਇਹ ਜ਼ਰੂਰੀ ਆ। ਅਤੇ ਤੁਹਾਨੂੰ ਦੱਸਤਾ ਵੀ ਕਿਉਂ ਜ਼ਰੂਰੀ ਆ। ਜਿਵੇਂ ਬੱਚਾ ਜਨਮ ਲੈਂਦਾ ਦਸ ਤੋਂ ਪੰਦਰਾਂ ਪੰਦਰਾਂ ਕੁ ਦਿਨਾਂ ਦੇ ਵਿੱਚ ਵਿੱਚ ਜ਼ਰੂਰੀ ਆ। ਉਸ ਤੋਂ ਬਾਅਦ ਪੰਦਰਾਂ ਦਿਨਾਂ ਦੇ ਵਿੱਚ ਫੇਰ ਦੇ ਦਿਓ, ਉਸ ਤੋਂ ਬਾਅਦ ਤਿੰਨ ਚਾਰ ਮਹੀਨੇ ਤਾਈਂ ਮਹੀਨੇ ਮਹੀਨੇ ਬਾਅਦ ਦੇਈ ਚੱਲੋ। ਅਤੇ ਬਾਕੀ ਲਿਖ ਕੇ ਰੱਖੋ ਵੀ ਕਿਹੜੀ ਦਵਾਈ ਦਿੱਤੀ ਆ, ਅਤੇ ਹਰੇਕ ਵਾਰੀ ਸਾਲਟ ਬਦਲ ਕੇ ਦੇਣਾ, ਇਹ ਨਹੀਂ ਹੈਗਾ ਗਾ ਦੋ ਵਾਰੀ ਆਪਾਂ ਲਗਾਤਾਰ ਦੇ ਸਕਦੇ ਹਾਂ ਸੇਮ ਦਵਾਈ, ਤੀਜੀ ਵਾਰ ਤਾਂ ਜ਼ਰੂਰੀ ਬਦਲੋ, ਵੈਸੇ ਤਾਂ ਦੂਜੀ ਵਾਰੀ ਬਦਲਣੀ ਚਾਹੀਦੀ ਆ। ਅਤੇ ਹਰੇਕ ਵਾਰੀ ਸਾਲਟ ਬਦਲ ਕੇ ਦੇਵੋ ਅਤੇ ਤਰੀਕ ਲਿਖ ਕੇ ਰੱਖੋ, ਮਹੀਨਾ ਲਿਖ ਕੇ ਰੱਖੋ ਅਤੇ ਦਵਾਈ ਦਾ ਨਾਂ ਲਿਖ ਕੇ ਰੱਖੋ। ਅਤੇ ਇਸ ਵਾਰ ਜੇ ਇਹ ਦਿੱਤੀ ਆ ਤਾਂ ਅਗਾਂਹ ਨੂੰ ਕੋਈ ਹੋਰ ਸਾਲਟ ਦੀ ਦਵਾਈ ਦਿਓ, ਇਸ ਲਈ ਚੇਂਜ ਕਰਦੇ ਰਹੋ ਤਾਂ ਕਿ ਦਵਾਈ ਪ੍ਰੋਪਰ ਕੰਮ ਕਰੇ। ਅਤੇ ਕਿਉਂ ਜ਼ਰੂਰੀ ਆ ਇਹ ਸਾਰੀ ਤੁਹਾਨੂੰ ਜਾਣਕਾਰੀ ਆਪਾਂ ਦੇ ਤੀ ਆ, ਅਤੇ ਹੁਣ ਆਪਾਂ ਤੁਹਾਨੂੰ ਦੇ ਕੇ ਵੀ ਦਿਖਾਉਂਦੇ ਆਂਗੇ। ਅਤੇ ਸੋਚਿਆ ਚਲੋ ਭਰਾਵਾਂ ਨਾਲ ਅੱਜ ਆਪਾਂ Deworming ਕਰ ਰਹੇ ਸੀਗੇ ਆਪਣੇ ਪਸ਼ੂਆਂ ਦੀ, ਛੋਟਿਆਂ ਦੀ, ਸੋਚਿਆ ਵੀ ਚਲੋ ਤੁਹਾਡੇ ਨਾਲ ਸਾਂਝੀ ਕਰ ਦਈਏ ਵੀ ਕਿਸ ਤਰ੍ਹਾਂ ਦੇਣੀ ਆ ਅਤੇ ਕਿੰਨੀ ਦੇਣੀ ਆ ਅਤੇ ਕਿਹੜੀ ਦਵਾਈ ਦੇਣੀ ਆ। ਦਵਾਈਆਂ ਹੋਰ ਵੀ ਬਹੁਤ ਆ ਚੰਗੀ ਕੰਪਨੀ ਦੀਆਂ, ਤੁਸੀਂ ਕੋਈ ਵੀ ਦੇ ਸਕਦੇ ਹੋ। ਅਤੇ ਸਭ ਤੋਂ ਪਹਿਲਾਂ ਆਪਾਂ ਇਹ ਵੱਛੀ ਨੂੰ ਦਿੰਨੇ ਆਂਗੇ, ਫਿਰ ਯੋਗਰਾਜ ਵਾਲੇ ਕੱਟੇ ਨੂੰ ਦੇਵਾਂਗੇ ਅਤੇ ਦੇਖਦੇ ਹਾਂ ਵੀ ਲੈਂਦੇ ਆ ਕਿ ਨਹੀਂ। ਵੈਸੇ ਪਹਿਲਾਂ ਕਰੀ ਵੀ ਆਪਣੀ Deworming, ਅਤੇ ਹੁਣ ਆਪਾਂ ਕਰ ਰਹੇ ਹਾਂ।
ਇਹਨੂੰ ਯੂਜ਼ ਕਰਨ ਤੋਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਓ। ਚੰਗੀ ਤਰ੍ਹਾਂ ਹਿਲਾ ਕੇ ਤੇ ਸਿਰੰਜ 'ਚ ਇਹਨੂੰ ਆਪਾਂ ਦੇਣੀ ਆ ਤਕਰੀਬਨ ਯੋਗਰਾਜ ਵਾਲਾ ਕੱਟਾ ਜਿਹੜਾ, ਇਹਨੂੰ ਪੰਦਰਾਂ ਐਮ ਐਲ ਦੇਣੀ ਆ। ਸਿਰੰਜ ਨਾਲ ਸੌਖੀ ਹੋ ਜਾਂਦੀ ਹੈ, ਨਾਲ ਤਾਂ ਦੇਣੀ ਸੌਖੀ ਆ ਸਿਰੰਜ ਨਾਲ ਤੇ ਨਾਲੇ ਮਿਣਤੀ ਹੋ ਜਾਂਦੀ ਹੈ ਇਹਦੇ ਨਾਲ। ਆਹ ਤੁਸੀਂ ਦੇਖ ਸਕਦੇ ਹੋ ਪੰਦਰਾਂ ਐਮ ਐਲ ਹੋ। ਹੁਣ ਆਪਾਂ ਇਹਨੂੰ ਸੌਖੇ ਹੀ ਲੈ ਲਈ ਤਕਰੀਬਨ, ਕਈ ਪਸ਼ੂ ਸੌਖੀ ਲੈ ਲੈਂਦੇ ਆ, ਕਈ ਥੋੜ੍ਹਾ ਜਿਹਾ ਕਰਦੇ ਆ, ਉਹ ਕੋਈ ਵੱਡੀ ਗੱਲ ਨਹੀਂ ਹੁੰਦੀ। ਅਤੇ ਉਦੋਂ ਪਹਿਲਾਂ ਤੁਸੀਂ ਗੁੜ ਜ਼ਰੂਰ ਦੇ ਸਕਦੇ ਹੋ, Deworming ਤੋਂ ਪਹਿਲਾਂ ਗੁੜ ਦੇ ਦਿਆ ਕਰੋ, ਚੰਗਾ ਹੁੰਦਾ। ਅਤੇ ਇਹ ਵੱਛੀ ਆ ਜਿਹੜੀ, ਇਹਨੂੰ ਆਪਾਂ ਤੀਹ ਐਮ ਐਲ ਦੇਣੀ ਆ। ਵੀਹ ਐਮ ਐਲ ਭਰ ਲਈ, ਦਸ ਐਮ ਐਲ ਆਪਾਂ ਬਾਅਦ 'ਚ ਦੇਵਾਂਗੇ। ਵੀਹ ਐਮ ਐਲ ਦੇਤੀ ਅਤੇ ਦਸ ਐਮ ਐਲ ਇਹਨੂੰ ਆਪਾਂ ਹੋਰ ਦੇਣੀ ਆ, ਇਹਨੂੰ ਆਪਾਂ ਤੀਹ ਐਮ ਐਲ ਦੇਣੀ ਆ। ਇਹਨਾਂ ਦੋਵਾਂ ਨੂੰ ਦੇਤੀ ਅਤੇ ਹੁਣ ਆਪਾਂ ਇਹਨੂੰ ਕੱਟੇ ਨੂੰ ਦਿੰਦੇ ਹਾਂ, ਨਾਗ ਵਾਲੇ ਨੂੰ। ਇਹਨੂੰ ਆਪਾਂ ਦੇਵਾਂਗੇ ਪੈਂਤੀ ਤੋਂ ਚਾਲੀ ਐਮ ਐਲ। ਵੀਹ ਐਮ ਐਲ ਦੀ ਸਿਰੰਜ ਆਹ ਭਰ ਲਈ ਦੇਖ ਸਕਦੇ ਹੋ। ਅਤੇ ਵੀਹ ਐਮ ਐਲ ਇਹਨੂੰ ਆਪਾਂ ਹੋਰ ਦੇ ਦਾਂਗੇ, ਚਾਲੀ ਐਮ ਐਲ ਦੇ ਦਾਂਗੇ। ਦੋ ਸਰਿੰਜਾਂ ਬਣਦੀਆਂ ਕਿਉਂਕਿ ਵੀਹ ਐਮ ਐਲ ਦੀ ਸਿਰੰਜ ਆ ਇਹ। ਸਿਰੰਜ ਨਾਲ ਹੀ ਦਿਓ, ਨਾਲੇ ਤਾਂ ਪਤਾ ਲੱਗ ਜਾਂਦਾ ਜਿੰਨੇ ਐਮ ਐਲ ਦੇਣੀ ਓਨੇ ਐਮ ਐਲ ਦਿੱਤੀ ਜਾਂਦੀ ਹੈ, ਇਹ 'ਤੇ ਲਿਖਿਆ ਹੁੰਦਾ, ਨਾਲੇ ਦੇਣੀ ਸੌਖੀ ਹੈਗੀ।
ਉਸ ਤੋਂ ਬਾਅਦ ਆਪਾਂ ਵੱਛੀ ਨੂੰ ਦੇਣੀ ਹੈ। ਉਹ ਸਾਹਮਣੇ ਉਧਰ ਵੱਛੀ ਖੜੀ ਆ, ਉਹ ਥੋੜ੍ਹਾ ਜਿਹਾ ਭਾਵੇਂ ਕਰੇ। ਉਹ ਵੱਛੀਆਂ ਆਪਾਂ ਲੈ ਕੇ ਆਂਦੀਆਂ ਸੀਗੀਆਂ ਤੇ ਫਾਰਮ ਦੀਆਂ ਵੱਛੀਆਂ ਗੀਆਂ। ਪਹਿਲਾਂ ਪਤਾ ਨਹੀਂ Deworming ਕਰੀ ਆ ਜਾਂ ਉਹਨਾਂ ਨੇ ਨਹੀਂ, ਕਦੋਂ ਕਰੀ ਆ। ਵੈਸੇ ਤਾਂ ਅਗਲਾ ਕਰਦਾ ਹੀ ਹੈਗਾ, ਪਰ ਆਪਣਾ ਵੀ ਆ ਕੇ ਹੱਕ ਸੀਗਾ, ਤਸੱਲੀ ਜਿਹੀ ਹੋ ਜਾਂਦੀ। ਨਾਗ ਵਾਲਾ ਕੱਟਾ ਤੇ ਵੱਛੀ ਇਹ ਤਕਰੀਬਨ ਹੋਣਗੇ ਅੱਠਾਂ ਕੁ ਮਹੀਨਿਆਂ ਦਾ ਅੰਦਾਜ਼ਾ ਹੀ, ਅੱਠਾਂ ਨੌਂ ਕੁ ਮਹੀਨਿਆਂ ਦਾ ਇੰਨਾ ਕੁ ਅੰਦਾਜ਼ਾ ਹੀ ਆ। ਮਹੀਨਾ ਡੇਢ ਮਹੀਨਾ ਵੱਧ ਘੱਟ ਵੀ ਹੋ ਸਕਦੇ। ਉਹਦੇ ਹਿਸਾਬ ਨਾਲ ਆਪਾਂ ਚਾਲੀ ਚਾਲੀ ਐਮ ਐਲ ਦੇਤੀ ਤੇ ਇਹਨੂੰ ਕੱਟੇ ਨੂੰ ਦੇਤੀ ਯੋਗਰਾਜ ਵਾਲੇ ਨੂੰ ਪੰਦਰਾਂ ਐਮ ਐਲ ਤੇ ਟਾਰਜਨ ਬੁੱਲ ਵਾਲੀ ਵੱਛੀ ਨੂੰ ਆਪਾਂ ਦੇਤੀ ਤੀਹ ਐਮ ਐਲ। ਉਧਰ ਨਾਗ ਵਾਲਾ ਖੜਾ ਹੈਗਾ, ਇਕੱਲਾ ਉਹੀ ਰਹਿ ਗਿਆ ਹੁਣ। ਉਹਨੂੰ ਆਪਾਂ ਪੰਦਰਾਂ ਐਮ ਐਲ ਦੇਣੀ ਆ। ਉਹਨੂੰ ਆਪਾਂ ਪਹਿਲੀ ਵਾਰ ਦੇ ਰਹੇ ਹਾਂ ਕਿਉਂਕਿ ਪੰਦਰਾਂ ਸੋਲਾਂ ਕੁ ਦਿਨ ਹੀ ਹੋਏ ਆ ਅਜੇ ਸੂਈ। ਇਸ ਤਰ੍ਹਾਂ ਆਪਾਂ ਇਹਨਾਂ ਪੰਜਾਂ ਪਸ਼ੂਆਂ ਦੀ Deworming ਕਰਨੀ ਸੀ। ਪੰਜਾਂ ਪਸ਼ੂਆਂ ਦੀ ਆਪਾਂ Deworming ਕਰਤੀ ਹੈਗੀ ਤੇ ਸਾਨੂੰ ਸਾਰੀ ਡਿਟੇਲ ਵੀ ਦੱਸਤੀ ਹੈ ਵੀ ਕਿਹੜੀ ਦਵਾਈ ਦਿੱਤੀ ਆਪਾਂ, ਕਿੰਨੀ ਦੇਣੀ ਆ, ਕਦੋਂ ਦੇਣੀ ਆ, ਉਹ ਸਾਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਬਾਕੀ ਦਵਾਈਆਂ ਬਹੁਤ ਤਰ੍ਹਾਂ ਦੀਆਂ, ਚੰਗੀ ਕੰਪਨੀ ਦੀ ਦਵਾਈ ਦਿਓ, ਜੇ ਪਤਾ ਤਾਂ ਉਹੋ ਜਿਹੇ ਹਿਸਾਬ ਨਾਲ ਦੇਵੋ ਤੇ ਜੇ ਨਹੀਂ ਪਤਾ ਤਾਂ ਡਾਕਟਰ ਦੀ ਸਲਾਹ ਨਾਲ ਦਵਾਈ ਜ਼ਰੂਰ ਦੇਵੋ। Deworming ਜ਼ਰੂਰ ਕਰੋ ਹਰੇਕ ਪਸ਼ੂ ਦੀ, ਵੱਡਿਆਂ ਤੋਂ ਛੋਟਿਆਂ ਦੀ, ਸਭ ਦੀ ਟਾਈਮ 'ਤੇ ਕਰਨੀ ਚਾਹੀਦੀ ਹੈ ਤੇ ਲਿਖ ਕੇ ਜ਼ਰੂਰ ਰੱਖੋ ਤੇ Deworming ਜ਼ਰੂਰੀ ਹੈ। ਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ।
ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜਿਹੜੇ ਫੇਸਬੁੱਕ ਪੇਜ ਤੇ ਨਵੇਂ ਆਏ ਆ, ਉਹ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਾਣਕਾਰੀ ਕਿੱਦਾਂ ਦੀ ਲੱਗੀ। ਤੇ ਸੋਚਿਆ ਤੁਹਾਡੇ ਭਰਾਵਾਂ ਦੇ ਨਾਲ ਸਾਂਝੀ ਕਰੀਏ, ਅੱਜ Deworming ਆਪਾਂ ਕਰ ਰਹੇ ਸੀਗੇ। ਤੇ ਆਪਾਂ ਸਾਰੀ ਡਿਟੇਲ ਲਿਖ ਕੇ ਰੱਖ ਲੈਂਦੇ ਹੁੰਦੇ ਹਾਂ, ਜਿਵੇਂ ਹੁਣ ਅੱਜ ਇਹ Deworming ਕਰੀ ਆ, ਜਿੰਨੇ ਪਸ਼ੂਆਂ ਦੀ ਵੀ ਕਰੀ ਆ, ਪੰਜਾਂ ਦੀ, ਇਹ ਆਪਾਂ ਸਾਰਿਆਂ ਦੇ ਨਾਂ ਲਿਖ ਕੇ ਤੇ ਜਿਹੜੀ ਇਹ ਮੈਡੀਸਨ ਆ ਇਹਦਾ ਨਾਂ ਲਿਖ ਕੇ, ਕਿੰਨੇ ਕਿੰਨੇ ਐਮ ਐਲ ਦਿੱਤੀ, ਉਹ ਸਾਰੀ ਲਿਖ ਕੇ ਆਪਾਂ ਰੱਖ ਲੈਣੀ ਆ। ਤੇ ਉਸ ਤੋਂ ਬਾਅਦ ਆਪਾਂ ਦੇ ਆਪਾਂ ਨੂੰ ਪਤਾ ਲੱਗ ਜੂਗਾ ਵੀ ਇੰਨਾ ਟਾਈਮ ਇਹਨੂੰ ਦਿੱਤੀ ਨੂੰ ਹੋ ਗਿਆ, ਵੀ ਆਹ ਦਵਾਈ ਦਿੱਤੀ ਆ, ਇੰਨੀ ਦਿੱਤੀ ਆ, ਇਹ ਪਸ਼ੂਆਂ ਨੂੰ ਦਿੱਤੀ ਆ। ਜਦੋਂ ਦੋ ਕੇ ਦੁਬਾਰੇ ਦੇਣੀ ਆਪਾਂ ਨੂੰ ਪਤਾ ਲੱਗ ਜੂ ਵੀ ਦੁਬਾਰੇ ਕਿਹੜੇ ਪਸ਼ੂ ਨੂੰ ਕਿੰਨੇ ਟਾਈਮ ਬਾਅਦ ਦੇਣੀ ਆ, ਤੇ ਸਾਲਟ ਆਪਾਂ ਚੇਂਜ ਕਰਕੇ ਦੇਣੀ ਆ। ਤੇ ਇੰਨੀ ਕੁ ਜਾਣਕਾਰੀ ਸੀਗੀ, ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜਿੰਨੇ ਭਰਾ ਐਂਡ ਤੱਕ ਜੁੜੇ ਆ, ਸਾਰਿਆਂ ਦਾ ਧੰਨਵਾਦ।